ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਤੁਹਾਡਾ ਫਿਰ ਤੋਂ ਸਵਾਗਤ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਤਾਰਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਹੋ ਰਿਹਾ ਰੁੜਕਾ ਕਲਾਂ ਦਾ Kabaddi Cup. ਕਾਫੀ ਵੱਡਾ Cup ਹੈ ਔਰ ਬਹੁਤ ਵੱਡੀ ਗਿਣਤੀ 'ਚ ਲੋਕ ਵੀ ਇਸ Cup ਨੂੰ ਦੇਖਣ ਲਈ ਆਉਂਦੇ ਨੇ। ਵਾਈ ਐਫ ਸੀ ਕਰਾਉਂਦਾ ਇਸ ਟੂਰਨਾਮੈਂਟ ਨੂੰ। ਮੇਰੇ ਨਾਲ ਵਾਈ ਐਫ ਸੀ ਦੇ ਮੋਢੀ ਕਹੀਏ ਜਾਂ ਉਹਨੂੰ ਕ- ਇਹਨੂੰ ਸੰਭਾਲਣ ਵਾਲੇ ਕਹੀਏ, ਸੋਨੀ ਭਾਜੀ ਨਾਲ ਨੇ। ਮੈਂ ਉਹਨਾਂ ਨਾਲ ਗੱਲਬਾਤ ਕਰਦਾ ਔਰ ਜਾਣਦਾ ਕਿ ਭਾਜੀ, ਜਿਹੜਾ ਵਾਈ ਐਫ ਸੀ ਹੈ, ਇਹ ਜਿਹੜਾ ਇਸ ਵਾਰ ਟੂਰਨਾਮੈਂਟ ਹੋ ਰਿਹਾ, ਇਹਦੇ 'ਚ ਕੀ ਕੀ ਨਵਾਂ ਦੇਖਣ ਨੂੰ ਮਿਲੂਗਾ ਔਰ ਕੀ ਕੁਝ ਦੇਖਾਂਗੇ ਅਸੀਂ?
ਅਮ, ਇਸ ਵਾਰ ਦੇ ਟੂਰਨਾਮੈਂਟ ਵਿੱਚ ਕੁਛ ਇਨਾਮ ਜ਼ਿਆਦੇ ਹੈ ਕੁਛ ਦਸ ਮੋਟਰਸਾਈਕਲ ਹੈ ਟੋਟਲ ਇਹਦੇ ਵਿੱਚ ਦੇਣੇ, ਅਤੇ ਹੋਰ ਜਿਹੜੇ ਅਸੀਂ ਨਵੇਂ ਕੰਮ ਕੀਤੇ ਹੁੰਦੇ, ਅਸੀਂ ਉਹ ਉਸ ਟੂਰਨਾਮੈਂਟ ਦੇ ਵਿੱਚ ਲੋਕਾਂ ਨੂੰ ਦੱਸੀਦੇ ਆ ਕਿ ਵਾਈ ਐਫ ਸੀ ਕੀ ਕੰਮ ਕਰਦਾ।
ਜੀ,
ਅਤੇ ਇਹਦੇ ਨਾਲ ਸਤਿੰਦਰ ਸਰਤਾਜ ਦਾ ਸ਼ੋਅ ਵੀ ਹੈਗਾ ਬਾਅਦ ਵਿੱਚ, ਅਤੇ ਉਹ ਵੀ ਪਹਿਲੀ ਵਾਰ ਆ ਰਹੇ ਸਾਡੇ ਕੋਲ। ਅਤੇ ਇਹਦੇ ਨਾਲ ਜਿਹੜੇ ਬੱਚਿਆਂ ਦਾ ਮਾਰਚ ਪਾਸਟ ਹੁੰਦਾ, ਜਿਹੜੇ ਪ੍ਰੋਗਰਾਮ ਸਾਡੇ ਬੱਚਿਆਂ ਨਾਲ ਚੱਲਦੇ ਹੈਗੇ, ਉਹਨਾਂ ਦਾ ਮਾਰਚ ਪਾਸਟ ਹੁੰਦਾ ਹਰ ਵਾਰ, ਉਹ ਵੀ ਹੋ ਰਿਹਾ ਹੈ।
ਜੀ। ਅੱਛਾ ਭਾਜੀ, ਜਿਹੜਾ ਅ, ਜਿੱਦਾਂ ਇੱਕ ਜਿਹੜਾ Kabaddi ਦਾ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਵਾਈ ਐਫ ਸੀ ਦੁਆਰਾ ਕਰਾਇਆ ਜਾਂਦਾ। ਵਾਈ ਐਫ ਸੀ ਅਸਲ 'ਚ ਹੈ ਕੀ, ਕੀ ਕੰਮ ਹੈ ਇਹਦਾ, ਕੀ ਕਰ ਰਿਹਾ ਹੁਣ ਤੱਕ?
ਵਾਈ ਐਫ ਸੀ ਦੀ ਫੁੱਲ ਫਾਰਮ ਹੈ youth football club Rurka Kalan, ਜਿਹੜਾ ਅਸੀਂ ਦੋ ਹਜ਼ਾਰ ਦੇ ਵਿੱਚ ਸ਼ੁਰੂ ਕੀਤਾ ਸੀਗਾ, ਦੋ ਹਜ਼ਾਰ ਇੱਕ 'ਚ ਰਜਿਸਟਰ ਕੀਤਾ ਸੀ। ਬੇਸਿਕਲੀ ਅਸੀਂ ਫੁੱਟਬਾਲ ਟੀਮ ਵਾਲੇ ਮੁੰਡੇ, ਅਸੀਂ ਆਪਣੇ ਕੁਛ ਪੈਸੇ ਜਿੱਤੇ ਸੀਗੇ, ਜਿਹਦੇ ਨਾਲ ਅਸੀਂ ਇਹ ਕਲੱਬ ਸ਼ੁਰੂ ਕੀਤਾ ਸੀ। ਉਹਦਾ ਮੁੱਖ ਮਕਸਦ ਉਸ ਵੇਲੇ ਇਹ ਸੀ ਕਿ ਕਿਉਂਕਿ ਇੱਕ ਦੌਰ ਪੰਜਾਬ ਵਿੱਚ ਜਿਹੜਾ ਏਟੀਜ਼ ਤੋਂ ਲੈ ਕੇ ਨਾਈਨਟੀਜ਼ ਤੱਕ ਤਕਰੀਬਨ ਮਾਹੌਲ ਖਰਾਬ ਰਿਹਾ ਪੰਜਾਬ ਦਾ, ਉਹਦੇ ਵਿੱਚ ਜਿਹੜੇ ਬੱਚਿਆਂ ਨੂੰ ਗਰਾਊਂਡ 'ਚ ਭੇਜਣੋਂ ਲੋਕ ਹਟ ਗਏ ਸੀਗੇ।
ਬਿਲਕੁਲ।
ਔਰ ਤੁਸੀਂ ਦੇਖਿਆ ਹੋਣਾ ਕਈਆਂ ਪਿੰਡਾਂ ਦੇ ਵਿੱਚ ਜਿੱਥੇ ਫੁੱਟਬਾਲ, ਹਾਕੀ ਜਾਂ ਹੋਰ ਖੇਡਾਂ ਹੁੰਦੀਆਂ ਸੀਗੀਆਂ, ਉਹ ਜਿਹੜੀਆਂ ਟੀਮਾਂ ਉਹਨਾਂ ਪਿੰਡਾਂ ਦੀਆਂ ਖਤਮ ਹੋ ਗਈਆਂ ਸੀ। ਅਤੇ ਸਾਡੇ ਪਿੰਡ ਨੂੰ ਵੀ ਬੜਾ ਮਾਣ ਸੀਗਾ ਫੁੱਟਬਾਲ ਦੇ ਉੱਤੇ, ਅਤੇ ਸਾਡੇ ਪਹਿਲਾਂ ਚਾਰ ਪੰਜ ਪਲੇਅਰ ਜਿਹੜੇ ਇੰਟਰਨੈਸ਼ਨਲ ਇੰਡੀਆ ਟੀਮ ਵੱਲੋਂ ਖੇਡੇ ਸੀਗੇ, ਅਤੇ ਉਹਨਾਂ ਦੇ ਨਾਲ ਨਾਲ ਹੋਰ ਸੈਂਕੜੇ ਪਲੇਅਰ ਜਿਹੜੇ ਉਹਨਾਂ ਜਿਹਨਾਂ ਦੀ ਰੋਜ਼ੀ ਰੋਟੀ ਫੁੱਟਬਾਲ ਕਰਕੇ, ਕਈ ਉਹ ਪੰਜਾਬ ਪੁਲਿਸ ਦੇ ਵਿੱਚ ਚੰਗੇ ਅਹੁਦਿਆਂ ਉੱਤੇ ਰਹੇ, ਫਿਰ ਉਹ ਸੀ ਆਰ ਪੀ ਵਿੱਚ ਜਾਂ ਹੋਰ ਕਈ ਡਿਪਾਰਟਮੈਂਟਲ ਟੀਮਸ ਦੇ ਵਿੱਚ ਖੇਡਦੇ ਸੀ। ਅਤੇ ਉਸ ਵੇਲੇ ਜਦੋਂ ਇਹ ਦੌਰ ਹੋਇਆ ਖਤਮ, ਤਾਂ ਉਸ ਤੋਂ ਬਾਅਦ ਬੱਚੇ ਨਸ਼ੇ ਵੱਲ ਵੀ ਜ਼ਿਆਦਾ ਜਾਣ ਲੱਗ ਪਏ ਸੀ, ਕਿਉਂਕਿ ਗਰਾਊਂਡ ਦਾ ਆਪਸ਼ਨ ਖਤਮ ਹੋ ਗਿਆ ਸੀ। ਔਰ ਸਾਡੀ ਟੀਮ ਤਕਰੀਬਨ ਮੈਂ ਕਹਿੰਦਾ ਵੀ ਜੇ ਅਸੀਂ ਕੁਛ ਨਾ ਕਰਦੇ ਤਾਂ ਲਾਸਟ ਫੁੱਟਬਾਲ ਟੀਮ ਹੋਣੀ ਸੀ ਇਹ ਇਸ ਪਿੰਡ ਦੀ। ਅਤੇ ਮੈਨੂੰ ਵੀ ਸ਼ੌਕ ਸੀ ਖੇਲਣ ਦਾ, ਅਤੇ ਅਸੀਂ ਇੰਜੀਨੀਅਰਿੰਗ ਪਾਸ ਕਰਕੇ ਮੈਂ ਪਿੰਡ ਖੇਡਣਾ ਵੀ ਸ਼ੁਰੂ ਕੀਤਾ, ਨਾਲ ਸਾਡੀ ਟੀਮ ਸੀਗੀ। ਅਤੇ ਅਸੀਂ ਕਿਹਾ ਵੀ ਚਲੋ ਇਹ ਜਿਹੜੀ ਫੁੱਟਬਾਲ ਹੈ ਵੀ ਇਹਨੂੰ ਅਸੀਂ ਨਹੀਂ ਖਤਮ ਹੋਣ ਦੇਣਾ ਪਿੰਡ 'ਚੋਂ, ਕਿਉਂਕਿ ਇਹਦੇ ਕਰਕੇ ਜਿਹੜੇ ਬਹੁਤ ਸਾਰੇ ਬੱਚੇ ਜਿਹੜੇ ਆ ਅੱਛੇ ਪਾਸੇ ਲੱਗਦੇ ਆ ਔਰ ਉਹਨਾਂ ਦੀ ਰੋਜ਼ੀ ਰੋਟੀ ਦਾ ਇੱਕ ਜ਼ਰੀਆ ਬਣਦਾ।
ਅਤੇ ਅਸੀਂ ਉਹ ਲੱਖ ਰੁਪਈਆ ਇਕੱਠਾ ਕਰਕੇ ਅਸੀਂ ਮੀਟਿੰਗ ਕੀਤੀ ਆਪਸ ਵਿੱਚ ਅਤੇ ਅਸੀਂ ਫੁੱਟਬਾਲ ਕਲੱਬ ਰੁੜਕਾ ਕਲਾਂ ਫੋਰਮ ਕਰਤਾ ਅਤੇ ਅਕਾਊਂਟ ਵਿੱਚ ਪੈਸੇ ਜਮ੍ਹਾਂ ਕਰਾਏ। ਅਤੇ ਅਸੀਂ ਕਿਹਾ ਵੀ ਇਹ ਜਿਹੜੇ ਪੈਸੇ ਆ ਅਸੀਂ ਬੱਚਿਆਂ ਨੂੰ ਨਵੀਂ ਸਪੋਰਟਸ ਕਿੱਟ ਲੈ ਕੇ ਦੇਣੀ ਆ। ਸਕੂਲਾਂ ਵਿੱਚ ਗਏ, ਬੱਚਿਆਂ ਨੂੰ ਕਿਹਾ ਵੀ ਤੁਸੀਂ ਖੇਲਣ ਆਓ, ਛੋਟੇ ਬੱਚਿਆਂ ਨੂੰ, ਜਿੱਦਾਂ ਸੱਤਵੀਂ ਅੱਠਵੀਂ ਵਾਲੇ ਬੱਚਿਆਂ ਨੂੰ। ਅਤੇ ਉਹ ਬੱਚੇ ਸਾਡੇ ਕੋਲ ਆਉਣਾ ਸ਼ੁਰੂ ਹੋ ਗਏ। ਕਈਆਂ ਨੇ ਸਾਡੇ ਵਿੱਚੋਂ ਕੋਚਿੰਗ ਦਾ ਜ਼ਿੰਮਾ ਲਿਆ, ਕਈਆਂ ਨੇ ਖਾਣਾ ਬਣਾ ਕੇ ਦੇਣ ਦਾ ਲਿਆ, ਕਈਆਂ ਨੇ ਗਰਾਊਂਡ ਮੇਨਟੇਨੈਂਸ ਦਾ।
ਮਤਲਬ ਮਤਲਬ ਉਹ ਜਿਹੜੀ ਟੀਮ ਸੀ ਤੁਹਾਡੀ ਫੁੱਟਬਾਲ ਦੀ ਉਹ?
ਉਹ ਟੀਮ ਨੇ ਹਾਂਜੀ ਸਾਰਾ ਸ਼ੁਰੂ ਕੀਤਾ। ਉਹਦੇ ਵਿੱਚ ਅਸੀਂ ਘਰ ਉਹਨਾਂ ਨੂੰ ਪੜ੍ਹਾਉਣਾ, ਸਾਨੂੰ ਬੱਚਿਆਂ ਨੂੰ, ਫਿਰ ਚੰਗੇ ਰਿਜ਼ਲਟ ਆਏ। ਹੌਲੀ ਹੌਲੀ ਲੋਕ ਸਾਡੇ ਨਾਲ ਜਿਹੜੇ ਪਿੰਡ ਦੇ, ਸਾਡੇ ਪਿੰਡ ਦੇ ਲੋਕ ਬੜੇ ਚੰਗੇ ਆ ਔਰ ਬੜੇ ਚੰਗੇ ਖਿਆਲਾਂ ਵਾਲੇ ਆ, ਚ ਹਰੇਕ ਚੰਗੇ ਕੰਮ ਦੀ ਮਦਦ ਕਰਦੇ, ਇੱਥੇ ਐਨ ਆਰ ਆਈਜ਼ ਕਰਦੇ, ਪਿੰਡ ਵਾਲੇ ਲੋਕ ਵੀ ਬਹੁਤ। ਫਿਰ ਅਸੀਂ ਕਿਸਾਨਾਂ ਨੂੰ ਕਿਹਾ ਅਸੀਂ ਗਰਾਊਂਡ ਬਣਾਉਣੀ, ਅਸੀਂ ਸਾਰਿਆਂ ਕੋਲ ਗਏ ਅਤੇ ਅਸੀਂ ਕਾਫੀ ਵਧੀਆ ਗਰਾਊਂਡ ਬਣਾਇਆ ਉਦੋਂ, ਮੇਰੇ ਖਿਆਲ ਤਿੰਨ ਚਾਰ ਸੌ ਟਰਾਲੀ ਮਿੱਟੀ ਦੀ ਪਾ ਕੇ। ਅਤੇ ਉੱਦਾਂ ਹੀ ਮਤਲਬ ਇਹ ਸਫ਼ਰ ਸ਼ੁਰੂ ਹੁੰਦਾ ਗਿਆ। ਫਿਰ ਅਸੀਂ ਸੋਚਿਆ ਵੀ ਇੱਕ ਰੈਜ਼ੀਡੈਂਸ਼ੀਅਲ ਅਕੈਡਮੀ ਬਣਾਈਏ। ਦੋ ਹਜ਼ਾਰ ਛੇ ਵਿੱਚ ਅਸੀਂ ਉਹ ਰੈਜ਼ੀਡੈਂਸ਼ੀਅਲ ਅਕੈਡਮੀ ਸ਼ੁਰੂ ਕਰ ਦਿੱਤੀ ਅਤੇ ਹੌਲੀ ਹੌਲੀ ਮਤਲਬ ਇਸੇ ਭਾਵਨਾ ਦੇ ਨਾਲ ਉਹ ਸਾਰੀ ਟੀਮ ਜਿਹੜੀ ਅੱਗੇ ਵਧ ਰਹੀ ਆ ਅਤੇ ਅੱਜ ਵੀਹ ਸਾਲ ਹੋ ਗਏ ਸਾਨੂੰ ਇਹ ਕਰਦਿਆਂ ਨੂੰ। ਅਤੇ ਹੁਣ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਚਾਲੀ ਪਿੰਡਾਂ ਦੇ ਵਿੱਚ ਚਾਰ ਹਜ਼ਾਰ ਬੱਚੇ ਤੋਂ ਜ਼ਿਆਦਾ ਜਿਹੜੇ ਸਾਡੇ ਕੋਚਿਸ ਉਹਨਾਂ ਨੂੰ ਰੋਜ਼ ਖਿਡਾਉਂਦੇ ਆ ਆਪਾਂ ਆਪਣੇ ਪਿੰਡਾਂ ਦੇ ਵਿੱਚ। ਉਹਨਾਂ ਨੂੰ ਯੂਨੀਫਾਰਮਸ ਮਿਲਦੀਆਂ ਹੈਗੀਆਂ, ਉਹਨਾਂ ਨੂੰ ਚੰਗੀ ਸੇਧ ਮਿਲਦੀ ਆ, ਕੰਪੀਟੀਸ਼ਨ ਮਿਲਦਾ। ਇਹ ਇਸੇ ਲੀਗ ਦੇ ਥਰੂ, ਜਿਹੜੀ ਇਹ ਲੀਗ ਹੈ ਜੋ ਫੁੱਟਬਾਲ ਲੀਗ ਅਤੇ Kabaddi ਲੀਗ ਅਸੀਂ ਇਹਨੂੰ ਕਹਿੰਦੇ ਹਾਂ। ਅਤੇ ਇਹ ਅਤੇ ਨਾਲ ਹੀ ਉਹ ਸਕੂਲਾਂ ਦੇ ਵਿੱਚ ਲਗਾਤਾਰ ਜਿਹੜੇ ਕੋਚ ਕੰਮ ਕਰਦੇ ਆ, ਜਿਹਦੇ ਵਿੱਚ ਦੋ ਹਜ਼ਾਰ ਕੁੜੀਆਂ ਆ ਅਤੇ ਦੋ ਬਾਕੀ ਜਿਹੜੇ ਹੈਗੇ ਮੁੰਡੇ ਆ। ਕਿਉਂਕਿ ਸਾਡੇ ਕਲੱਬ ਦੇ ਤਿੰਨ ਮੈਂਡੇਟ ਬਹੁਤ ਵੱਡੇ ਹੈਗੇ, ਜਿਹਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਜਵਾਨੀ ਦੀਆਂ ਪ੍ਰੋਬਲਮਸ, ਮੈਂ ਅਸੀਂ ਸੋਚਿਆ ਵੀ ਇਹ ਮਤਲਬ ਜਿਹੜੀਆਂ ਹੈਗੀਆਂ ਉਹਨੂੰ ਕਿਸ ਤਰ੍ਹਾਂ ਹੱਲ ਕਰਨਾ, ਜਾਂ ਸਾਡੀ ਕੋਸ਼ਿਸ਼ ਹੈਗੀ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਵੀ ਸਿਹਤ।
ਹੂੰ
ਸਿਹਤ ਦੇ ਵਿੱਚ ਜੇ ਤੁਸੀਂ ਸਪੋਰਟਸ ਐਕਟੀਵਿਟੀ ਨਹੀਂ ਕਰਦੇ ਜਾਂ ਤੁਸੀਂ ਜਿਹੜੀ ਆਪਣੀ ਐਨਰਜੀ ਨੂੰ ਚੈਨਲਾਈਜ਼, ਸ਼ਾਮ ਨੂੰ ਬੱਚੇ ਗਰਾਊਂਡਾਂ ਵਿੱਚ ਨਹੀਂ ਆਉਂਦੇ ਜਾਂ ਸਪੋਰਟਸ ਨਾਲ ਚੰਗੇ ਯੂਥ ਲੀਡਰਸ ਨਾਲ ਨਹੀਂ ਜੁੜਦੇ, ਤਾਂ ਉਹ ਜਿਹੜੇ ਨਿਆਣੇ ਹੈਗੇ ਆ ਉਹ ਡਰੱਗ ਵੱਲ ਨੂੰ ਜਾਣਗੇ ਜਾਂ ਗਲੀਆਂ 'ਚ ਫਿਰਨਗੇ ਜਾਂ ਹੋਰ ਬੁਰੀ ਸੰਗਤ 'ਚ ਪੈਣਗੇ।
ਬਿਲਕੁਲ।
ਇੱਕ ਸਭ ਤੋਂ ਵੱਡਾ ਆਬਜੈਕਟਿਵ ਤਾਂ ਇਹ ਹੈਗਾ। ਦੂਸਰਾ ਜਿਹੜਾ ਸੀਗਾ ਵੀ ਐਜੂਕੇਸ਼ਨ ਅਤੇ ਇੰਪਲੋਏਬਿਲਟੀ। ਹੁਣ ਐਜੂਕੇਸ਼ਨ ਦਾ ਸਪੋਰਟਸ ਦਾ ਨਾਲ ਬਹੁਤ ਵੱਡਾ ਰਿਸ਼ਤਾ ਵਾ, ਪਰ ਸਾਡੇ ਦੇਸ਼ ਵਿੱਚ ਇਹਨੂੰ ਵੱਖਰਿਆਂ ਕਰਕੇ ਦੇਖਿਆ ਜਾਂਦਾ, ਜਦ ਕਿ ਜਿਹੜੀ ਸਪੋਰਟਸ ਹੈਗੀ ਉਹ ਐਜੂਕੇਸ਼ਨ ਦਾ ਇੱਕ ਹਿੱਸਾ ਵਾ।
ਹੂੰ ਹੂੰ ਬਿਲਕੁਲ।
ਅਤੇ ਔਰ ਸਾਡਾ ਇਹ ਬਹੁਤ ਵੱਡਾ ਮੰਨਣਾ ਕਿ ਜਿਹੜੀ ਸਪੋਰਟਸ ਬੰਦੇ ਵਿੱਚ ਚੇਂਜ ਲਿਆ ਸਕਦੀ। ਕਿਉਂਕਿ ਅਸੀਂ ਇਹ ਕੰਮ ਕਿਉਂ ਕੀਤਾ? ਕਿਉਂਕਿ ਜਦੋਂ ਨਿਆਣੇ ਸਾਡੇ ਕੋਲ ਪਿੰਡ 'ਚ ਆਉਣ ਲੱਗੇ, ਜਦੋਂ ਸ਼ੁਰੂ ਕੀਤਾ, ਅਤੇ ਅਸੀਂ ਦੇਖਿਆ ਵੀ ਇਹਦੇ ਸਪੋਰਟਸ ਤਾਂ ਬੱਚੇ ਦੀ ਜ਼ਿੰਦਗੀ ਬਦਲ ਦਿੰਦੀ ਹੈ, ਅਸੀਂ ਇਸ ਕੰਮ ਨੂੰ ਕਿਉਂ ਨਹੀਂ ਅੱਗੇ ਲੈ ਕੇ ਜਾਂਦੇ? ਅਸੀਂ ਉਸ ਚੀਜ਼ ਨੂੰ ਹੀ ਅੱਗੇ ਲੈ ਕੇ ਗਏ। ਅਸੀਂ ਉਹਦਾ ਕਰਿਕੂਲਮ ਵੀ ਇੱਕ ਬਣਾਇਆ।
ਜਿਹੜਾ ਸਾਡਾ ਕਰਿਕੂਲਮ ਹੈਗਾ, ਉਹ ਸਾਡੇ ਹੁਣ ਕੋਚ ਜਿਹੜੇ ਆ ਸਾਰੇ ਬੱਚਿਆਂ ਨੂੰ ਦਿੰਦੇ ਆ, which is ਉਹ ਸਪੋਰਟਸ ਐਕਟੀਵਿਟੀ ਬੇਸਡ ਲਰਨਿੰਗ 'ਤੇ ਮੁਨਹੱਸਰ ਆ। ਜਿਹੜੀਆਂ ਇਹ ਤਿੰਨ ਚੀਜ਼ਾਂ ਤੁਹਾਨੂੰ ਮੈਂ ਐਕਸਪਲੇਨ ਕਰਨ ਲੱਗਿਆ, ਜਿੱਦਾਂ ਇਹ ਜੈਂਡਰ ਦਾ ਹੋ ਗਿਆ, ਹੈਲਥ ਦਾ ਹੋ ਗਿਆ, ਡਰੱਗ ਦਾ ਹੋ ਗਿਆ, ਐਜੂਕੇਸ਼ਨ ਇੰਪਲੋਇਬਿਲਟੀ ਦਾ ਹੋ ਗਿਆ, ਕਿ ਬੱਚਿਆਂ ਵਿੱਚ ਇੱਕ ਤਾਂ ਚਿਣਗ ਪੈਦਾ ਕਰਨੀ ਕਿ ਅਸੀਂ ਜ਼ਿੰਦਗੀ 'ਚ ਕੁਛ ਬਣਨਾ, ਉਹਨਾਂ ਦਾ ਗੋਲ ਸੈੱਟ ਕਰਨਾ ਲਾਈਫ ਦੇ ਵਿੱਚ ਕਿ ਅਸੀਂ ਵੀ ਪੜ੍ਹੀਏ ਤਾਂ ਕਿਉਂ ਪੜ੍ਹੀਏ, ਪੜ੍ਹਾਈ ਦੀ ਕੀ ਮਹੱਤਤਾ ਹੈ।
ਬਿਲਕੁਲ।
ਇਹ ਸਪੋਰਟਸ ਦੇ ਲੈਸਨ ਦੱਸਦੇ ਆ ਉਹਨਾਂ ਨੂੰ।
ਬਿਲਕੁਲ।
ਹੈਲਥ ਬਾਰੇ ਆਪਣੀ ਉਹਨਾਂ ਨੂੰ ਸਪੋਰਟਸ ਦੇ ਲੈਸਨ ਦੱਸਦੇ ਆ ਵੀ ਅਸੀਂ ਆਪਣੀ ਹਾਈਜੀਨ ਕਿੱਦਾਂ ਰੱਖਣੀ ਆ, ਕੀ ਖਾਣਾ ਹੈ, ਸਾਨੂੰ ਨਸ਼ਾ ਕਿਉਂ ਨਹੀਂ ਕਰਨਾ ਅਸੀਂ, ਕਿ ਨਸ਼ੇ ਦੇ ਕੀ ਪ੍ਰਭਾਵ ਮਾੜੇ ਆ। ਉਹ ਇੱਕ ਦਿਨ ਦੇ ਕਿਸੇ ਸੈਮੀਨਾਰ ਜਾਂ ਕਿਸੇ ਭਾਸ਼ਣ ਨਾਲ ਨਹੀਂ ਅਸੀਂ ਕਰਦੇ। ਉਹ ਉਹ ਬੱਚਾ ਜਦੋਂ ਦਸ ਬਾਰਾਂ ਸਾਲ ਜਿਹੜਾ ਹੈਗਾ ਸਾਡੇ ਪ੍ਰੋਗਰਾਮ 'ਚ ਰਹਿੰਦਾ ਅਤੇ ਉਹ ਆਟੋਮੈਟਿਕਲੀ ਉਹਨੂੰ ਇੰਨੀ ਅਵੇਅਰਨੈਸ ਹੋ ਜਾਂਦੀ ਵੀ ਉਹ ਨਸ਼ੇ ਵੱਲ ਨੂੰ ਜਾਂਦਾ ਹੀ ਨਹੀਂ ਹੈਗਾ। ਉਹ ਪ੍ਰੀਵੈਂਸ਼ਨ ਆ। ਅਤੇ ਸਾਡੇ ਪਿੰਡ ਦੇ ਜਿਹੜੇ ਅੰਕੜੇ ਆ, ਉਹ ਵੀ ਤੁਸੀਂ ਦੇਖ ਲਓ, ਤੁਸੀਂ ਹੋਰਾਂ ਪਿੰਡਾਂ ਵਿੱਚ ਜਾਂਦੇ ਆ, ਸਾਡੇ ਪਿੰਡ ਵਿੱਚ ਜਿਹੜੇ ਤੁਹਾਨੂੰ ਨੌਜਵਾਨ ਅੱਜ ਵੀ ਹੱਸਦੇ ਵੱਸਦੇ ਮਿਲਦੇ ਆ। ਇਹ ਨਹੀਂ ਮੈਂ ਕਹਿੰਦਾ ਕਿ ਸੌ ਪਰਸੈਂਟ ਹੀ ਸਹੀ ਹੋ ਗਏ, ਪਰ ਡਰੋਪ ਆਊਟ ਹੈਗੇ ਵਿੱਚੋਂ, ਪਰ ਸਾਡੇ ਪਿੰਡ 'ਚ ਬਹੁਤ ਵਧੀਆ ਹੈਗਾ ਇਹ ਰਿਹਾ ਸਾਡਾ ਐਕਸਪੈਰੀਮੈਂਟ ਅਤੇ ਹੋਰਾਂ ਪਿੰਡਾਂ ਨੂੰ ਵੀ ਕਾਫੀ ਇਹਦਾ ਫਾਇਦਾ ਹੋ ਰਿਹਾ। ਅਤੇ ਉਹ ਵਾਈ ਐਫ ਸੀ ਦੇ ਮੈਂ ਦੁਬਾਰਾ ਗੱਲ ਆਉਂਦਾ ਕਿ ਹੁਣ ਇਸ ਵੇਲੇ ਕਿੱਥੇ ਆ।
ਜੀ।
ਇਸ ਵੇਲੇ ਸਾਡੇ ਕੋਲ ਤਕਰੀਬਨ ਸੱਤਰ ਬੰਦਿਆਂ ਦਾ ਜਿਹੜਾ ਪੇਡ ਸਟਾਫ ਹੈ। ਸਾਡੇ ਕੋਲ ਹੋਸਟਲ ਆ, ਸਟੇਡੀਅਮ ਹੈ ਆਪਣਾ, ਰੈਸਲਿੰਗ ਹਾਲ ਆ, ਹਾਂਜੀ, ਆਪਣਾ ਸਾਡਾ ਜਿਹੜਾ ਹੈਗਾ ਕਰਿਕੂਲਮ ਆ। ਸਾਡੇ ਟਾਈ ਅਪਸ ਹੈਗੇ ਵਿਦੇਸ਼ਾਂ ਦੇ ਵਿੱਚ ਕਈਆਂ ਵੱਡੀਆਂ ਕਲੱਬਾਂ ਦੇ ਨਾਲ, ਵੱਡੀਆਂ ਯੂਨੀਵਰਸਿਟੀਆਂ ਦੇ ਨਾਲ, ਜਿੱਥੋਂ ਕੋਚਿਸ ਆ ਕੇ ਸਾਡੇ ਕੋ ਕੋਚਾਂ ਨੂੰ ਟ੍ਰੇਨ ਕਰਦੇ, ਸਾਡੇ ਬੱਚਿਆਂ ਨੂੰ ਟ੍ਰੇਨ ਕਰਦੇ ਆ। ਦੁਨੀਆ ਭਰ ਤੋਂ ਵੋਲੰਟੀਅਰ ਆ ਕੇ ਇੱਥੇ ਬੱਚਿਆਂ ਦੇ ਨਾਲ ਕੰਮ ਕਰਦੇ ਆ, ਫਰੀ ਸਿਖਾਉਂਦੇ, ਛੇ ਛੇ ਮਹੀਨੇ ਇੱਥੇ ਗੋਰੇ ਰਹਿ ਕੇ ਜਾਂਦੇ ਆ, ਇਹਨਾਂ ਬੱਚਿਆਂ ਨਾਲ ਕੰਮ ਕਰਦੇ ਆ। ਅਤੇ ਅਤੇ ਚਾਲੀ ਪਿੰਡਾਂ ਦੇ ਵਿੱਚ ਮੈਂ ਦੱਸਿਆ ਵੀ ਤਕਰੀਬਨ ਚਾਰ ਪੰਜ ਹਜ਼ਾਰ ਬੱਚਿਆਂ ਨੂੰ ਰੋਜ਼ ਮਿਲਦਾ। ਉਹ ਤੋਂ ਬਿਨਾਂ ਜਿਹੜੇ ਸਪੈਸ਼ਲ ਨੀਡਸ ਦੇ ਬੱਚੇ, ਫਿਜ਼ੀਓਥੈਰੇਪੀ ਦਾ ਸਾਡਾ ਆਪਣਾ ਹੋਸਪਿਟਲ ਜਿੱਥੇ ਸਪੋਰਟਸ ਇੰਜਰੀ ਦਾ, ਕਿਉਂਕਿ ਖਿਡਾਰੀਆਂ ਨੂੰ ਸੱਟਾਂ ਲੱਗਦੀਆਂ ਰਹਿੰਦੀਆਂ, ਅਤੇ ਪਿੰਡ ਦੇ ਬਜ਼ੁਰਗਾਂ ਦਾ ਇਲਾਜ, ਸਪੋਰਟਸ ਇੰਜਰੀ ਦਾ ਇਲਾਜ, ਅਤੇ ਸਪੈਸ਼ਲ ਬੱਚੇ ਜਿਹੜੇ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗੇ ਜਾਂ ਉਹਨਾਂ ਵਿੱਚ ਕੋਈ ਕਮੀ ਰਹਿ ਜਾਂਦੀ ਹੈ ਜਾਂ ਉਹਨਾਂ ਦੇ ਉਹਨਾਂ ਨੂੰ ਲੋੜਾਂ ਜਿਹੜੀਆਂ ਉਹ ਸਪੈਸ਼ਲ ਆ, ਉਹਨਾਂ ਨੂੰ ਕਰਨ ਲਈ ਇੱਕ ਸੈਂਟਰ ਉਹ ਚੱਲਦਾ। ਅਤੇ ਫਿਰ ਇੱਕ ਕੰਪਿਊਟਰ ਸੈਂਟਰ ਚੱਲਦਾ ਜਿੱਥੇ ਸਾਡੇ ਜਿਹੜੇ ਬੱਚੇ ਜਿਹੜੇ ਗਰੀਬ ਘਰਾਂ ਦੇ ਆ, ਉਹ ਕਾਲਜ ਦਾ ਖਰਚਾ ਨਹੀਂ ਅਫੋਰਡ ਕਰਦੇ, ਉਹਨੂੰ ਪਲੱਸ ਟੂ ਤੋਂ ਬਾਅਦ ਅਸੀਂ ਇੱਕ ਸਾਲ ਦਾ ਡਿਪਲੋਮਾ ਕਰਾ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਨੌਕਰੀ ਦੇਣ ਦੀ ਕੋਸ਼ਿਸ਼ ਕਰਦੇ। ਜਿਹਦੇ ਵਿੱਚ ਬਹੁਤ ਕਾਫੀ ਬੱਚੇ ਜਿਹੜੇ ਆ ਉਹ ਮਤਲਬ ਕਿ ਨੌਕਰੀਆਂ 'ਤੇ ਲੱਗੇ ਅਤੇ ਹੁਣ ਵੀ ਉਹ ਚੱਲਦਾ ਪ੍ਰੋਗਰਾਮ, ਕਿਉਂਕਿ ਸਾਡਾ ਜਿਹੜਾ ਪ੍ਰੋਗਰਾਮ ਹੈਗਾ ਉਹ ਉਹਦੇ ਵਿੱਚ ਇਹ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਡਿਪਲੋਮਾ ਜਿਹੜਾ ਉਹਨਾਂ ਨੂੰ ਘਰ ਬੈਠਿਆਂ 'ਤੇ ਮਿਲਦਾ। ਜੇ ਉਹ ਕਿਤੇ ਬਾਜ਼ਾਰ ਵਿੱਚ ਜਾ ਕੇ ਡਿਪਲੋਮਾ ਕਰਨ ਤਾਂ ਪੱਚੀ ਤੀਹ ਹਜ਼ਾਰ ਰੁਪਈਆ ਸਾਲ ਦਾ ਲੱਗੂਗਾ।
ਬਿਲਕੁਲ।
ਤੋ ਇਹਨਾਂ ਗੱਲਾਂ ਦੇ ਨਾਲ ਜਿਹੜਾ ਅਸੀਂ ਮਤਲਬ ਇਹ ਪ੍ਰੋਜੈਕਟ ਚਲਾ ਰਹੇ ਹਾਂ ਔਰ ਇਸ ਲੀਗ ਦੇ ਵਿੱਚ ਇਹ ਨਵੰਬਰ 'ਚ ਸ਼ੁਰੂ ਹੋਈ ਸੀਗੀ। ਤੇਰ੍ਹਾਂ ਨਵੰਬਰ ਨੂੰ ਸਾਡਾ ਉਦਘਾਟਨ ਦਾ ਸਮਾਰੋਹ ਸੀ ਔਰ ਪਹਿਲੇ ਹਫ਼ਤੇ ਵਿੱਚ ਅਸੀਂ ਲੜਕੀਆਂ ਦਾ ਇੰਟਰਨੈਸ਼ਨਲ ਟੂਰਨਾਮੈਂਟ ਕੀਤਾ ਸੀ, ਜਿਹਦੇ ਵਿੱਚ ਪੰਦਰਾਂ ਦੇਸ਼ਾਂ ਤੋਂ ਤਕਰੀਬਨ ਡੇਢ ਸੌ ਬੱਚੇ ਆਏ ਸੀ ਸਾਡੇ ਕੋਲ ਅਤੇ ਉਹ ਟੀਮਾਂ ਇੱਥੇ ਰਹੀਆਂ ਵੀ, ਉਹਨਾਂ ਨੇ ਵਰਕਸ਼ਾਪਸ ਵੀ ਕੀਤੀਆਂ ਬਹੁਤ, ਹੋਰ ਕਲਚਰਲ ਐਕਟੀਵਿਟੀਜ਼ ਵੀ ਕੀਤੀਆਂ। ਉਸ ਤੋਂ ਬਾਅਦ ਫਿਰ ਹਰੇਕ ਐਤਵਾਰ ਉਸ ਤੋਂ ਲੈ ਕੇ ਅੰਡਰ ਸੈਵਨ ਤੋਂ ਲੈ ਕੇ ਅੰਡਰ ਨਾਈਨਟੀਨ ਤੱਕ ਤਕਰੀਬਨ ਦੋ ਸੌ ਫੁੱਟਬਾਲ ਦੇ ਮੈਚ ਖੇਡੇ ਅਤੇ ਉਹਨਾਂ ਬੱਚਿਆਂ ਦੇ ਆਉਣ ਜਾਣ ਦਾ ਖਰਚਾ, ਉੱਥੇ ਖਾਣੇ ਦਾ ਖਰਚਾ ਸਾਰਾ ਮਤਲਬ ਕਲੱਬ ਜਿਹੜਾ ਕਰਦਾ ਹੈਗਾ। ਅਤੇ ਉਹਨਾਂ ਦੀ ਜਿਹੜੀ ਲਾਸਟ ਸੈਰੇਮਨੀ ਹੁੰਦੀ ਹੈ, ਕਲੋਜ਼ਿੰਗ ਹੁੰਦੀ ਆ, ਉਹਨਾਂ ਨੂੰ ਇਨਾਮ ਦੇਣੇ ਹੁੰਦੇ ਆ, ਉਹਨਾਂ ਦਾ ਮਾਰਚ ਪਾਸਟ ਹੋਣਾ ਹੁੰਦਾ, ਉਹ ਇਸ Kabaddi Cup ਅਤੇ ਇਸ ਜਿਹੜਾ ਰੰਗਾ ਰੰਗ ਪ੍ਰੋਗਰਾਮ ਹੈ ਉਹਦੇ ਨਾਲ ਜੋੜਿਆ ਜਾਂਦਾ ਉਹਨੂੰ, ਜਿੰਨਾ ਹੋਰ ਜਿਹੜੇ ਸਪੋਂਸਰਸ, ਹੋਰ ਲੋਕ, ਉਹਨਾਂ ਵਿੱਚ ਅਵੇਅਰਨੈਸ ਆਉਂਦੀ ਪਈ ਇਹ ਜਿਹੜਾ ਕੰਮ ਹੈਗਾ ਸਪੋਰਟਸ ਦਾ ਉਹ ਉਹ ਇਸ ਤਰੀਕੇ ਨਾਲ ਵੀ ਹੋ ਸਕਦਾ।
ਬਿਲਕੁਲ ਬਿਲਕੁਲ। ਅੱਛਾ ਭਾਜੀ, ਜਿਹੜਾ ਵਾਈ ਐਫ ਸੀ ਹੈਗਾ, ਇਹਨੂੰ ਕਿੰਨੇ ਜਿਹੜੇ ਇਹ ਜਿਹੜੀ ਲੀਗ ਹੈ ਜਿਹੜੀ, ਇਹ ਕਿੰਨਾ ਟਾਈਮ ਹੋ ਗਿਆ ਹੁੰਦਾ ਇਹਨੂੰ, ਮਤਲਬ ਇਹ ਟੂਰਨਾਮੈਂਟ ਕਿੰਨਵਾਂ ਜਾਂ ਇਹ ਲੀਗ ਕਿੰਨਵੀਂ ਹੈਗੀ ਹੈ?
ਇਹ ਅੱਠਵਾਂ ਲੀਗ ਹੈਗੀ ਜੀ।
ਜੀ।
ਇਹ ਅਸੀਂ ਦੋ ਹਜ਼ਾਰ ਦਸ ਗਿਆਰਾਂ ਵਿੱਚ ਸ਼ੁਰੂ ਕੀਤੀ ਸੀਗੀ ਅਤੇ ਮਤਲਬ ਇਹਦੇ ਕਾਫੀ ਅੱਛੇ ਨਤੀਜੇ ਨਿਕਲੇ। ਜਿੱਦਾਂ ਸਾਡੇ ਜਿਹੜੀ ਰੈਜ਼ੀਡੈਂਸ਼ੀਅਲ ਫੁੱਟਬਾਲ ਅਕੈਡਮੀ ਹੈ, ਸਾਨੂੰ ਉਹਦੇ ਲਈ ਵੀ ਸਾਨੂੰ ਬੱਚੇ ਇਸ ਲੀਗ 'ਚੋਂ ਮਿਲ ਜਾਂਦੇ ਆ ਅਤੇ ਸਾਡੀ ਰੈਜ਼ੀਡੈਂਸ਼ੀਅਲ ਫੁੱਟਬਾਲ ਅਕੈਡਮੀ ਦੇ ਵਿੱਚੋਂ ਸਾਡੇ ਇਸ ਆਲ ਇੰਡੀਆ ਫੈਡਰੇਸ਼ਨ ਨੇ ਸਾਰੇ ਅਕਰੈਡੀਟੇਸ਼ਨ ਸਿਸਟਮ ਆ ਉਹਨਾਂ ਦਾ, ਔਰ ਪਹਿਲੇ ਪੰਦਰਾਂ ਦੇ ਵਿੱਚ ਸਾਡੀ ਅਕੈਡਮੀ ਆਉਂਦੀ ਇੰਡੀਆ ਦੇ ਵਿੱਚੋਂ ਅਤੇ ਸਾਡੀ ਅਕੈਡਮੀ ਨੇ ਤਕਰੀਬਨ ਵੀਹ ਦੇ ਤੋਂ ਜ਼ਿਆਦਾ ਜਿਹੜੇ ਪਲੇਅਰ ਆ ਉਹ ਰਾਸ਼ਟਰੀ ਟੀਮ ਵਿੱਚ ਗਏ ਆ ਬੱਚੇ।
ਬਿਲਕੁਲ ਬਿਲਕੁਲ। ਅੱਛਾ ਭਾਜੀ, ਇੱਥੋਂ ਮੈਂ ਤੁਹਾਨੂੰ ਰੋਕਣਾ ਚਾਹੂੰਗਾ, ਮੇਰੇ ਦਿਮਾਗ 'ਚ ਇੱਕ ਹੋਰ ਸਵਾਲ ਵੀ ਆ ਰਿਹਾ।
ਹਾਂਜੀ।
ਮੈਨੂੰ ਪਤਾ ਲੱਗਿਆ ਕਿ ਕੁਛ ਜਿਹੜੇ ਵੱਡੇ ਕਲੱਬ ਨੇ ਦੁਨੀਆ ਦੇ, ਵੱਡੇ ਕਲੱਬਾਂ ਦੇ ਵਿੱਚੋਂ ਵੀ ਇੱਥੋਂ ਖਿਡਾਰੀ ਜਿਹੜੇ ਪਹੁੰਚੇ ਨੇ ਉਹਨਾਂ ਦੇ ਵਿੱਚ ਖੇਡਣ ਦੇ ਲਈ।
ਨਹੀਂ, ਸਾਡੇ ਕੋਲ ਬਾਹਰੋਂ ਕੋਚਿਸ ਵਗੈਰਾ ਆਉਂਦੇ ਟ੍ਰੇਨਿੰਗ ਕਰਨ ਲਈ। ਜਿੱਦਾਂ ਹੁਣ ਇੰਡੀਆ ਦੇ ਜਿਹੜੇ ਵੱਡੇ ਕਲੱਬ ਆ ਉਹਦੇ ਵਿੱਚ ਜਿੱਦਾਂ ਅਨਵਰ ਅਲੀ ਖੇਡਦਾ ਮੁੰਬਈ ਸਿਟੀ ਐਫ ਸੀ ਦੇ ਵਿੱਚ, ਹੋਰ ਕਈ ਬੱਚੇ ਹੈਗੇ ਕਈਆਂ ਟੀਮਾਂ ਦੇ ਵਿੱਚ, ਟਾਟਾ ਦੇ ਵਿੱਚ ਖੇਡਦੇ ਹੈਗੇ ਆ, ਸਲਗਾਓਕਰ ਦੇ ਵਿੱਚ, ਉਹਨਾਂ ਵਿੱਚ ਖੇਡਦੇ ਆ। ਜਿਹੜੇ ਬਾਹਰ ਵਾਲੀ ਆ, ਬਾਹਰ ਟ੍ਰੇਨਿੰਗ ਵਾਸਤੇ ਜਾਂ ਬਾਹਰ ਸਾਡੇ ਟਾਈ ਅਪ ਹੈਗਾ ਵੈਸਟ ਬ੍ਰੋਮ ਐਲਬੀਓਨ ਜਿਹੜੀ ਪ੍ਰੀਮੀਅਰਸ਼ਿਪ ਦਾ ਕਲੱਬ ਹੈਗਾ। ਜਿੱਦਾਂ ਪਿੱਛੇ ਜਿਹੇ ਏ ਐਸ ਰੋਮਾ ਜਿਹੜੀ ਦੁਨੀਆ ਦੀ ਟੋਪ ਦਸ ਅਕੈਡਮੀਆਂ ਵਿੱਚ ਆਉਂਦੀ, ਉਹਦਾ ਕੋਚ ਸਾਡੇ ਕੋਚਿਸ ਨੂੰ ਟ੍ਰੇਨ ਕਰਕੇ ਗਿਆ। ਮਤਲਬ ਸਾਡੇ ਕਾਫੀ ਕੋਸ਼ਿਸ਼ ਰਹਿੰਦੀ। ਫਿਰ ਫੀਫਾ ਨੇ ਸਾਡੇ ਤਿੰਨ ਬੱਚੇ ਫੀਫਾ ਵਰਲਡ Cup ਰਸ਼ੀਆ ਦੇ ਵਿੱਚ ਹੋਇਆ ਉਹਦੇ ਵਿੱਚ ਬੁਲਾਏ ਸੀਗੇ। ਉਹ ਉਹ ਡਿਵੈਲਪਮੈਂਟ ਸਾਈਡ 'ਤੇ ਸੀਗੇ ਵੀ ਇਹ ਇਹ ਜਿਹੜੀਆਂ ਕੁੜੀਆਂ ਆ ਬੱਚਿਆਂ ਨਾਲ ਕੰਮ ਕਰਦੀਆਂ, ਕਿੱਦਾਂ ਉਹਨਾਂ ਦੀ ਜ਼ਿੰਦਗੀ ਚੇਂਜ ਲਿਆਉਂਦੀਆਂ, ਅਤੇ ਉਹਨਾਂ ਨੂੰ ਟ੍ਰੇਨਿੰਗ ਕਰਨ ਦੇ ਲਈ ਉਹਨਾਂ ਨੇ ਰੱਖਿਆ। ਸਾਰੀ ਦੁਨੀਆ ਦਾ ਇੱਕ ਪ੍ਰੋਗਰਾਮ ਹੁੰਦਾ ਅੱਸੀ ਮੁਲਕਾਂ ਦਾ ਉੱਥੇ, ਜਿਹਦੇ ਵਿੱਚ ਉਹ ਫੁੱਟਬਾਲ ਦੇ ਥਰੂ ਟ੍ਰੇਨਿੰਗ ਕਿੱਦਾਂ ਦੇਣੀ ਆ। ਉਹਦੇ ਵਿੱਚ ਸਾਡੀ ਇੱਕ ਜਿਹੜੀ ਜਸਪ੍ਰੀਤ ਕੌਰ ਆ, ਜਿਹਦਾ ਅਸੀਂ ਸਨਮਾਨ ਵੀ ਕਰ ਰਹੇ ਹਾਂ, ਉਹਨੂੰ ਸਕੂਟਰ ਦੇ ਰਹੇ ਹਾਂ ਇਸ ਮੇਲੇ ਦੇ ਵਿੱਚ। ਉਹ ਪੂਰੇ ਦੁਨੀਆ ਵਿੱਚੋਂ ਛੇ ਬੱਚਿਆਂ ਵਿੱਚੋਂ ਸਿਲੈਕਟ ਹੋਈ ਸੀ, ਜਿਹਨੇ ਹੋਰ ਦੇਸ਼ਾਂ ਦੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਸੀ ਫੀਫਾ ਵਰਲਡ Cup ਰਸ਼ੀਆ ਦੇ ਵਿੱਚ ਜਾ ਕੇ। ਉੱਥੇ ਜਾ ਕੇ ਆਈ ਆ, ਉਹ ਸਾਰਾ ਖਰਚਾ ਫੀਫਾ ਨੇ ਉਹਦਾ ਕੀਤਾ।
ਅੱਛਾ ਭਾਜੀ, ਜਿੱਦਾਂ ਇਹ ਲੀਗ ਹੁੰਦੀ ਹੈ ਤਾਂ ਇਹਦੇ ਵਾਸਤੇ ਕੁਝ ਫਾਈਨੈਂਸ਼ੀਅਲੀ ਚੀਜ਼ਾਂ ਦੀ ਜ਼ਰੂਰਤ ਪਈ, ਫਿਰ ਕਿੱਥੋਂ ਉਹ ਅਰੇਂਜ ਕਰਦੇ ਹੋ ਜਾਂ ਵਾਈ ਐਫ ਸੀ ਉਹ ਕਿੱਥੋਂ ਪੂਰਾ ਉਹ ਚੀਜ਼ ਨੂੰ ਜਿਹੜਾ ਮੈਨੇਜ ਕਰਦਾ, ਜਿਹੜਾ ਫਾਈਨੈਂਸ਼ੀਅਲੀ ਤੌਰ 'ਤੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਰਹਿੰਦੀ ਹੈ?
ਫਾਈਨੈਂਸ਼ੀਅਲ ਤੌਰ 'ਤੇ ਤਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਹਰੇਕ ਸੰਸਥਾ ਦੀ ਦੌੜ ਹੁੰਦੀ ਆ, ਫਿਰ ਜਿੱਥੋਂ ਜੋ ਮਿਲਦਾ ਉਹ ਲੈ ਲੈਣਾ, ਇਹੀ ਤਰੀਕਾ ਹੁੰਦਾ।
ਬਿਲਕੁਲ
ਅਤੇ ਉਹਦੇ ਵਿੱਚ ਕਾਫੀ ਮਿਹਨਤ ਲੱਗਦੀ ਹੈ। ਸਾਡੇ ਪਿੰਡ ਦੇ ਐਨ ਆਰ ਆਈਜ਼ ਦਾ ਬਹੁਤ ਵੱਡਾ ਰੋਲ ਆ ਅਤੇ ਸ਼ੁਰੂ ਤੋਂ ਲੈ ਕੇ ਜਦ ਦਾ ਕਲੱਬ ਬਣਿਆ, ਜਾਂ ਚਾਹੇ ਉਹ ਕੈਨੇਡਾ ਦੇ, ਅਮਰੀਕਾ ਦੇ, ਇੰਗਲੈਂਡ ਦੇ ਹੋਣ, ਉਹ ਹਰ ਸਾਲ ਤਕਰੀਬਨ ਇੱਥੇ ਆ ਪਾਉਂਦੇ ਆ ਅਤੇ ਕਈ ਵਾਰੀ ਅਸੀਂ ਵੀ ਜਾਈਦਾ ਫੰਡ ਰੇਜ਼ ਕਰਨ। ਇੱਕ ਉਹ ਫਿਰ ਪੰਜਾਬ ਸਰਕਾਰ ਤੋਂ ਸਾਡਾ ਰੈਜ਼ੀਡੈਂਸ਼ੀਅਲ ਬੱਚਿਆਂ ਦਾ ਖਰਚਾ ਜਿਹੜਾ ਖਾਣੇ ਦਾ ਥੋੜ੍ਹਾ ਬਹੁਤ ਉਹ ਮਿਲ ਜਾਂਦਾ ਜੀ। ਇਸ ਤਰ੍ਹਾਂ ਵੱਖ ਵੱਖ ਜਿੱਦਾਂ ਸੰਸਥਾਵਾਂ ਤੋਂ, ਡੋਨਰਸ ਤੋਂ ਤੋਂ ਇਹਨਾਂ ਦੇ ਹਿਸਾਬ ਨਾਲ ਸਾਰਿਆਂ ਦੇ ਨਾਲ ਕੰਮ ਚੱਲਦਾ। ਕੁਛ ਕੰਪਨੀਜ਼ ਵੀ ਚੰਗੇ ਬਿਜ਼ਨਸ ਕੰਸਰਨ ਹੈਗੇ, ਜਿੱਦਾਂ ਕੋਕਾ ਕੋਲਾ, ਜਗਬਾਣੀ ਆ, ਟੋਸ ਆ, ਹੋਰ ਕਈ ਬ੍ਰੈਂਡ ਹੈਗੇ ਜਿਹੜੇ ਸਾਨੂੰ ਸਪੋਰਟ ਕਰਦੇ।
ਬਿਲਕੁਲ।
ਹਾਂ
ਅੱਛਾ ਭਾਜੀ, ਫਿਰ ਜਿਹੜਾ ਅ, ਹੁਣ Kabaddi ਦੀ ਜੇ ਗੱਲ ਕਰੀਏ ਤਾਂ ਉਹ ਹੁਣ ਨਾਰਥ ਫੈਡਰੇਸ਼ਨ ਦੇ ਵਿੱਚ ਤੁਹਾਡੀ ਟੀਮ ਵੀ ਜਿਹੜੀ ਖੇਡਦੀ ਹੈਗੀ ਆ, ਉਹ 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 ਟੀਮ ਨੂੰ ਵੀ ਮਤਲਬ ਤੁਸੀਂ ਲਗਾਤਾਰ ਜਿਹੜੀ ਟ੍ਰੇਨਿੰਗ ਜਾਂ ਖਿਡਾਰੀਆਂ ਨੂੰ ਪੈਦਾ ਕਰ ਰਹੇ ਹੋ Kabaddi ਲਈ ਵੀ, ਜਾਂ ਫਿਰ ਉਹ ਸਿਰਫ ਫੁੱਟਬਾਲ ਦੇ ਨਾਲ ਹੀ ਚੱਲ ਰਿਹਾ ਕੰਮ?
ਹਾਂਜੀ ਹਾਂਜੀ। ਨਹੀਂ, ਸਾਡੇ ਪ੍ਰੋਗਰਾਮ ਫੁੱਟਬਾਲ ਦਾ ਤਾਂ ਬਹੁਤ ਇੰਟੈਂਸਿਵ ਆ। Kabaddi ਦਾ ਸਾਡਾ ਰੈਗੂਲਰ ਦੋ ਕੋਚ ਆ ਸਾਡੇ, ਅਤੇ ਬੱਚਿਆਂ ਨੂੰ ਡਾਈਟ ਵੀ ਆ। ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਤਕਰੀਬਨ ਅੱਸੀ ਨੱਬੇ ਬੱਚੇ ਜਿਹੜੇ ਸਾਰਾ ਸਾਲ ਟ੍ਰੇਨਿੰਗ ਕਰਦੇ, ਜਿਨ੍ਹਾਂ ਵਿੱਚੋਂ ਸਾਡੇ ਕਈਆਂ ਕਲੱਬਾਂ 'ਚ ਬੱਚੇ ਖੇਡਦੇ ਆ। ਅਤੇ ਉਸੇ ਕਰਕੇ ਅਸੀਂ ਆ ਬੀ ਬੀ ਐਸ ਅਕੈ Kabaddi ਅਕੈਡਮੀ ਬਾਬਾ ਭਾਈ ਸਾਧੂ ਜੀ ਦੇ ਨਾਮ 'ਤੇ ਉਹ ਉਹ ਬਣਾਈ ਸੀਗੀ ਵੀ ਇਹਦੇ ਵਿੱਚ ਹੋਰ ਬੱਚਿਆਂ ਨੂੰ ਐਕਸਪੋਜਰ ਮਿਲੇ। ਅਤੇ ਇਸ ਤੋਂ ਇਲਾਵਾ ਕ੍ਰਿਕਟ ਦਾ ਪ੍ਰੋਗਰਾਮ ਮੈਂ ਇੱਕ ਲਾਸਟ ਈਅਰ ਸ਼ੁਰੂ ਕੀਤਾ। ਬੇਸਿਕਲੀ ਸਾਡਾ ਕਿਸੇ ਸਪੋਰਟ ਦੇ ਨਾਲ ਇੱਦਾਂ ਨਹੀਂ ਵਿਤਕਰਾ ਨਹੀਂ ਹੈਗਾ। ਅਸੀਂ ਚਾਹੁੰਦੇ ਕਿ ਸਪੋਰਟਸ ਨੂੰ ਯੂਜ਼ ਕਰੀਏ ਕਿ ਬੱਚੇ ਅੱਛੇ ਪਾਸੇ ਜਿਹੜੇ ਲੱਗਣ, ਚਾਹੇ ਉਹ ਰੈਸਲਿੰਗ ਹੋਵੇ, Kabaddi ਹੋਵੇ, ਚਾਹੇ ਕਿਹੜੀ ਵੀ ਸਪੋਰਟਸ ਹੋਵੇ, ਚਾਹੇ ਉਹ ਕਿਸੇ ਨੇ ਐਜੂਕੇਸ਼ਨ 'ਚ ਕਰੀਅਰ ਬਣਾਉਣਾ, ਉਹਦੀ ਵੀ ਅਸੀਂ ਹੈਲਪ ਕਰਦੇ ਹਾਂ, ਜਾਂ ਕੰਪਿਊਟਰ ਐਜੂਕੇਸ਼ਨ 'ਚ ਕਰਨਾ।
ਬਿਲਕੁਲ ਬਿਲਕੁਲ
ਮਤਲਬ ਸਾਡਾ ਮੁੱਖ ਮਕਸਦ ਇਹ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਗਰੀਬ ਘਰਾਂ ਦੇ ਬੱਚੇ ਆ, ਉਹ ਓਪਰਚੁਨਿਟੀ ਤੋਂ ਨਾ ਰਹਿ ਜਾਣ, ਕਿ ਉਹਨਾਂ ਦੇ ਮਨ ਵਿੱਚ ਇਹ ਗਿਲਾ ਨਾ ਰਹੇ ਕਿ ਮੈਨੂੰ ਮੌਕਾ ਨਹੀਂ ਮਿਲਿਆ ਸੀ।
ਬਿਲਕੁਲ ਹੂੰ ਹੂੰ
ਬਾਕੀ ਸਾਡਾ ਕੰਮ ਆ ਮੌਕਾ ਦੇਣਾ, ਬਾਕੀ ਮਿਹਨਤ ਬੱਚੇ ਦੀ ਆ, ਮਿਹਨਤ ਤਾਂ ਉਹਨੇ ਆਪ ਕਰਨੀ ਆ।
ਬਿਲਕੁਲ ਹੂੰ ਹੂੰ
ਕਿਉਂਕਿ ਜੇ ਅਸੀਂ ਸੌ ਦੋ ਸੌ ਨਿਆਣੇ ਨੂੰ ਇੱਥੇ ਰੋਜ਼ ਖੇਡਣ ਆਉਂਦੇ, ਉਹ 'ਚੋਂ ਸਾਰੇ ਚੈਂਪੀਅਨ ਨਹੀਂ ਬਣਦੇ, ਬਣਦੇ ਉਹੀ ਜਿਹੜੇ ਆਪਣੀ ਚੰਗੀ ਕਮਿਟਮੈਂਟ ਦਿਖਾਉਂਦੇ ਆ ਅਤੇ ਮਿਹਨਤ ਕਰਦੇ।
ਬਿਲਕੁਲ ਬਿਲਕੁਲ। ਚਲੋ ਭਾਜੀ, ਹੁਣ ਜਿਹੜੀ ਇਹ ਸਤਾਰਾਂ ਤਰੀਕ ਨੂੰ, ਸਤਾਰਾਂ ਫਰਵਰੀ ਨੂੰ ਆਉਣ ਵਾਲੀ ਅ, ਇਸ ਲੀਗ ਦੀ ਕਲੋਜ਼ਿੰਗ ਸੈਰੇਮਨੀ ਹੈ, ਇਹਦੇ 'ਤੇ ਫਿਰ ਤੁਸੀਂ, ਮੈਂ ਚਾਹੂੰਗਾ ਕਿ ਤੁਸੀਂ ਆਪਣੇ ਵੱਲੋਂ ਜਿਹੜੇ ਦਰਸ਼ਕ ਆ ਉਹਨਾਂ ਨੂੰ ਇਨਵਾਈਟ ਕਰੋ ਅਤੇ ਜਿਹੜਾ ਉਹਦੇ ਬਾਰੇ ਦੇ ਵਿੱਚ ਵੀ ਜਿਹੜੀ ਥੋੜ੍ਹੀ ਬਹੁਤੀ ਹੋਰ ਕੋਈ ਜਾਣਕਾਰੀ ਹੈ ਇਸ ਕਲੋਜ਼ਿੰਗ ਸੈਰੇਮਨੀ ਬਾਰੇ 'ਚ ਵੀ ਸਾਨੂੰ ਦੱਸੋ।
ਹਾਂਜੀ, ਮੈਂ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਪਹਿਲਾਂ ਤਾਂ ਪਰਮਾਤਮਾ ਨੂੰ ਕਹਿੰਦੇ ਵੀ ਮੌਸਮ ਠੀਕ ਰਹੇ, ਔਰ ਮੈਨੂੰ ਯਕੀਨ ਹੈ ਵੀ ਠੀਕ ਹੀ ਰਹੂਗਾ।
ਹਾਂਜੀ।
ਅਤੇ ਸਾਰਿਆਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਆਓ, ਸਾਡੇ ਪ੍ਰੋਗਰਾਮ ਨੂੰ ਦੇਖੋ ਇੱਥੇ, ਅਤੇ ਅਸੀਂ ਸਾਰੇ ਆਪਣੇ ਪ੍ਰੋਜੈਕਟਸ ਨੂੰ ਵੀ ਉੱਥੇ ਦਿਖਾਉਂਦੇ ਹਾਂ ਵੀਡੀਓ ਦੇ ਉੱਤੇ। ਬੱਚਿਆਂ ਨੂੰ ਵੀ ਤੁਸੀਂ ਮਿਲ ਸਕਦੇ ਆ। ਹਜ਼ਾਰ ਕੁ ਬੱਚੇ ਦਾ ਮਾਰਚ ਪਾਸਟ ਹੁੰਦਾ, ਉਹ ਬੱਚਿਆਂ ਦਾ ਬੜਾ ਹੌਸਲਾ ਵੱਧਦਾ। ਉਹਨੂੰ ਅਸੀਂ ਚਾਲੀ ਜਿਹੜੇ ਬੱਚੇ ਛੋਟੇ, ਉਹਨਾਂ ਨੂੰ ਏਵਨ ਸਾਈਕਲ ਦੇ ਰਹੇ ਹਾਂ ਉਸ ਦਿਨ, ਅਤੇ ਲੜਕੀਆਂ ਨੂੰ ਸਕੂਟਰ ਦੇ ਰਹੇ ਹਾਂ, ਹੋਰ ਪਲੇਅਰਾਂ ਨੂੰ ਮੋਟਰਸਾਈਕਲ, ਫੁੱਟਬਾਲ ਵਾਲਿਆਂ ਨੂੰ, Kabaddi ਵਾਲਿਆਂ ਨੂੰ ਕਾਫੀ ਕੁਛ ਮਤਲਬ ਦਿੱਤਾ ਜਾ ਰਿਹਾ ਉਹਦੇ ਵਿੱਚ। ਅਤੇ ਇਹ ਮਤਲਬ ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ ਕਿ ਸਾਰੇ ਤੁਸੀਂ ਰੁੜਕਾ ਕਲਾਂ ਪਹੁੰਚੋ ਅਤੇ ਇਸ ਜਿਹੜਾ ਮੇਲੇ ਦਾ ਆਨੰਦ ਮਾਣੋ।
ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਸਾਡੇ ਨਾਲ, thank you very much.
Thank you ਜੀ।
ਸੋ ਦੋਸਤੋ, ਸਤਾਰਾਂ ਫਰਵਰੀ ਸਤਾਰਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਰੁੜਕਾ ਕਲਾਂ ਦਾ ਇੱਕ Kabaddi Cup ਹੋ ਰਿਹਾ। ਤੁਸੀਂ ਸਾਰਿਆਂ ਨੇ ਇਸ Cup ਤੇ ਪਹੁੰਚਣਾ ਹੈ। ਚਾਰ ਮੋਟਰਸਾਈਕਲ ਹੋਣਗੇ ਅ, Kabaddi ਦੇ ਵਿੱਚ ਜਿਹੜੇ ਸੈਮੀਫਾਈਨਲ ਦੇ ਵਿੱਚ ਟੀਮਾਂ ਖੇਡਣਗੀਆਂ ਉਹਨਾਂ ਦੇ ਬੈਸਟ ਖਿਡਾਰੀਆਂ ਦੇ ਲਈ, ਤੇ ਚਾਰ ਮੋਟਰਸਾਈਕਲ ਪੂਰੇ ਟੂਰਨਾਮੈਂਟ ਦੇ ਦੌਰਾਨ ਖਿਡਾਰੀਆਂ ਨੂੰ ਦਿੱਤੇ ਜਾਣਗੇ, ਜਾਂ ਕਹੀਏ ਰੇਡਾਂ ਤੇ ਲਾਏ ਜਾਣਗੇ ਜਾਂ ਸਟਾਪ ਤੇ ਲਾਏ ਜਾਣਗੇ। ਇੰਟਰਸਟਿੰਗ ਟੂਰਨਾਮੈਂਟ ਹੋਊਗਾ ਔਰ ਔਰ ਪੂਰੇ ਦਾ ਪੂਰਾ ਪ੍ਰੋਗਰਾਮ ਹੈ ਜਿਹੜਾ ਉਹ ਦੇਖਣ ਵਾਲਾ ਹੈ। ਤੁਸੀਂ ਇਸ ਟੂਰਨਾਮੈਂਟ ਤੇ ਪਹੁੰਚਣਾ ਹੈ ਔਰ ਪੂਰੇ ਪੂਰੇ ਇਵੈਂਟ ਨੂੰ ਜਿਹੜਾ ਇੰਜੋਏ ਕਰਨਾ ਹੈ। ਜੇਕਰ ਤੁਸੀਂ ਨਾ ਪਹੁੰਚ ਸਕੇ ਤਾਂ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਲਾਈਵ ਜ਼ਰੂਰ ਦੇਖਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਇਸ ਤਰ੍ਹਾਂ ਜੁੜਦੇ ਰਹੋ। ਧੰਨਵਾਦ।